ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁੱਗਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਤਰਨਤਾਰਨ ਦੇ ਬਿਲਕੁਲ ਨਜ਼ਦੀਕ, ਤਕਰੀਬਨ ਕੋਈ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁੱਗਾ। ਬਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ, ਪਲਾਸੌਰ, ਚਤਾਲਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਭਾਜੀ ਸਵਰਨ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਕਰਨ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਪੰਜ ਐਨੀਮਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਸੂਈਆਂ ਸਵਾਈਆਂ ਨੇ, ਦੋ ਵਹਿੜਾਂ ਤੇ ਇੱਕ ਵਹਿੜ ਗੱਭਣ ਦਿਖਾਵਾਂਗੇ ਤੁਹਾਨੂੰ, ਇੱਕ ਸੂਈ ਆ, ਠੀਕ ਆ ਜੀ। ਤੇ ਨਾਲ ਦੀ ਨਾਲ ਹੀ ਕਿਸੇ ਭਰਾ ਨੇ ਬਿਲਕੁਲ ਬਰੀਡ ਪਰਪਸ ਨੂੰ ਮੁੱਖ ਰੱਖਦੇ ਹੋਏ ਮਾਲੀ ਬਿਲਕੁਲ ਮਾਲ ਦੇ ਵਿੱਚ ਰੱਖਣਾ, ਠੀਕ ਆ ਜੀ, ਤੇ ਮਾਲੀ ਦਿਖਾ ਦਿਆਂਗੇ ਤੁਹਾਨੂੰ। ਇੱਕ ਕੱਟਾ, ਠੀਕ ਆ ਜੀ, ਛਿੱਗਾ ਮਾਲੀ ਆ ਮੁਰ੍ਹਾ ਬਰੀਡ ਦੇ ਵਿੱਚ। ਇਹ ਵੀ ਮਾਲੀ ਵੀਰੋਂ ਨਹੀਂ ਸੇਲ ਕਰਦੇ ਆ, ਘਰ ਦਾ ਜੰਮਿਆ ਪਲਿਆ। ਵੈਸੇ ਪਸ਼ੂ ਵਪਾਰ ਦਾ ਕਿੱਤਾ ਵਾ, ਪਰ ਮਾਲੀ ਵੀਰ ਉਹਨਾਂ ਨੇ ਬਿਲਕੁਲ ਘਰੇ ਸਟਾਰਟਿੰਗ ਤੋਂ, ਠੀਕ ਆ ਜੀ, ਬੋਰਨ ਵੀ ਇੱਥੋਂ ਦਾ ਹੀ ਹੈ, ਇੱਥੋਂ ਬਿਲਕੁਲ ਸਾਂਭ ਸੰਭਾਲ ਕੀਤੀ ਹੈ। ਤੇ ਮਾਲੀ ਹੁਣ ਤਕਰੀਬਨ ਚਾਰ ਕੋਈ ਸਵਾ ਚਾਰ ਸਾਲ ਦੀ ਉਮਰ ਆ ਮਾਲੀ ਦੀ, ਛਿੱਗਾ ਮਾਲੀ ਆ, ਬਹੁਤ ਸੋਹਣੀ ਦੇਖਾ ਮਾਲੀ ਦੀ। ਬਾਕੀ ਪ੍ਰੋਪਰ ਆਪਾਂ ਡਿਟੇਲ ਲੈ ਲਾਂਗੇ ਵੀਰ ਕਰਨ ਤੋਂ। ਸੋ ਅੱਜ ਮਾਲ ਜਿਹੜਾ ਦੋਸਤੋ ਤੁਹਾਨੂੰ ਚਾਰ ਜਿਹੜੇ ਦੁਧਾਰੂ ਪਸ਼ੂ ਦਿਖਾ ਦਿਆਂਗੇ, ਇੱਕ ਵੱਛੀ ਗੱਭਣ ਆ, ਬਾਕੀ ਤਿੰਨੇ ਪਸ਼ੂ ਸੂਏ ਸਵਾਏ ਆ। ਆਓ ਕਰਦੇ ਆ ਪੂਰੀ ਗੱਲਬਾਤ। ਨਾਲ ਦੀ ਨਾਲ ਤਰੀਕ ਤੁਸੀਂ ਨੋਟ ਕਰ ਲਓ ਤਿੰਨ ਮਾਰਚ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਵਜੇ ਦਾ। ਸਭ ਤੋਂ ਪਹਿਲਾਂ ਵੀਰ ਕਰਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਠੀਕ ਠਾਕ ਵੀਰ ਜੀ, ਵਧੀਆ ਜੀ। ਹਾਂਜੀ
ਭਾਜੀ ਸਵਰਨ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ ਚੰਦਰ।
ਆ ਠੀਕ ਠਾਕ ਹੋ? ਸਿਹਤਾਂ ਰਾਜੀ ਬਾਜੀ ਹੈ ਜੀ?
ਬਹੁਤ ਵਧੀਆ, ਕਿਰਪਾ ਮਾਲਕ ਦੀ।
ਠੀਕ ਆ ਜੀ। ਅੱਛਾ ਵੀਰੇ ਕਰਨ, ਅੱਜ ਮਾਲ ਜਿਵੇਂ ਆਪਾਂ ਇੱਕ ਜ਼ਿਕਰ ਕੀਤਾ, ਟੋਟਲ ਪੰਜ ਐਨੀਮਲ ਨੇ ਆਪਣੇ ਕੋਲ।
ਹਾਂਜੀ ਵੀਰ ਜੀ, ਪੰਜ ਪਸ਼ੂ ਆ ਜੀ ਅੱਜ।
ਠੀਕ ਆ, ਮਾਲੀ ਫਿਰ ਘਰੋਂ ਸੇਲ ਕਰਦੇ ਪਏ ਜੀ?
ਘਰ ਦਾ ਹੀ ਮਾਲਕ ਨੇ
ਹਾਂਜੀ ਵੀਰ ਜੀ, ਇਹ ਘਰ ਦਾ ਹੀ ਜੰਪ ਵਾਲੀ ਕਟਾ।
ਹਾਂਜੀ
ਮੱਝ ਦੀ ਉਹਦਾ।
ਹਾਂਜੀ, ਹਰਿਆਣੇ ਚੋਂ ਆਈ ਸੀ ਮੈਂ ਤੇ ਉਹਦੇ ਮਗਰ ਆਇਆ ਸੀ।
ਠੀਕ ਆ।
ਹਾਂਜੀ।
ਬਾਕੀ ਮਾਲੀ ਵੇਲ ਵੂਲ ਦਾ ਕੱਦ ਕੁੱਦ ਤਾਂ ਚੰਗਾ ਹਨਾ?
ਕੱਦ ਕੁੱਦ ਵੇਲ ਬਹੁਤ ਜ਼ਿਆਦੀ ਵੀਰ ਜੀ, ਮਾਲੀ ਦੀ ਸਿੰਗੀ ਬਹੁਤ ਜ਼ਿਆਦੀ ਵਧੀਆ।
ਹਾਂ ਹਾਂ, ਬਾਕੀ
ਬੋਲੋ।
ਹਾਂਜੀ,
ਸਿਰ ਬਹੁਤ ਚੌੜਾ, ਜਿਵੇਂ ਕਹਿ ਦਿੰਦੇ ਵੀ ਝੋਟੇ ਦੇ ਸਿਰ ਵਰਗੀ ਪੈਲੀ ਆ, ਹੈ ਸਿਰ ਸੁਰ ਬਹੁਤ, ਮੱਥਾ ਮੁੱਥਾ ਬਹੁਤ ਚੌੜਾ।
ਹਾਂ ਉਹੀ ਹਾਲ ਹੈ ਵੀਰ ਜੀ, ਸਿਰ ਬਹੁਤ ਜ਼ਿਆਦਾ ਚ। ਹਾਂਜੀ ਹਾਂਜੀ
ਚਲੋ ਇਹਦੀ ਆਪਾਂ ਡਿਸਕਸ਼ਨ ਜਿਹੜੀ ਬਾਅਦ ਵਿੱਚ ਕਰ ਲਾਂਗੇ, ਸਟਾਰਟਿੰਗ ਤੋਂ ਆਪਾਂ ਜਿਹੜੇ ਪਸ਼ੂ ਦੁਧਾਰੂ ਆਪਣੇ ਕੋਲੋਂ ਦਿਖਾ ਦਈਏ।
ਹਾਂਜੀ, ਇਹ ਬਾਅਦ ਚੋਂ ਖਾ ਲੈਣੇ। ਹਾਂਜੀ ਵੀਰ ਜੀ,
ਅੱਛਾ ਕਰਨ, ਸਟਾਰਟਿੰਗ ਤੋਂ ਆ ਜਿਹੜੀ ਇੱਕ ਨੀਲੀ ਅੰਗ ਦੇ ਵਿੱਚ ਝੋਟੀ ਆਪਣੇ ਕੋਲ, ਫਿਰ ਕੀ ਡਿਟੇਲ ਹੈ ਇਹਦੀ?
ਇਹ ਵੀਰ ਜੀ ਪਹਿਲਾ ਹੀ ਸੂਆ ਸੂਈ ਝੋਟੀ, ਇਹਨੂੰ ਕਰੀਬਨ ਦਸ ਗਿਆਰਾਂ ਦਿਨ ਹੋ ਗਏ ਜੇ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਮਗਰ ਆਹ ਨੀਲੀ ਦਾ ਕਟਾ ਆ ਗਿਆ ਇਹਦੇ।
ਲਓ ਵੀ ਮਗਰ ਕੱਟਾ ਆ ਗਿਆ, ਠੀਕ ਹੈ ਜੀ। ਕੱਟਾ ਇੱਕ ਵਾਰ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ। ਦਸਾਂ ਕੁ ਦਿਨਾਂ ਦਾ ਜੀ ਬੱਚਾ।
ਹਾਂਜੀ, ਦਸ ਦਸ ਗਿਆਰਾਂ ਦਿਨ ਹੋ ਗਏ ਵੀਰ ਜੀ ਸੂਈ।
ਠੀਕ ਹੈ ਜੀ। ਲਓ ਵੀ ਆਹ ਦੋਸਤੋ ਫੇਸ ਕੁਆਲਿਟੀ ਆ ਮੈਂ ਦੀ, ਠੀਕ ਹੈ ਜੀ, ਨੀਲੀ ਦੇ ਵਿੱਚ ਆ, ਬਿੱਲੀ ਮਣਕੀ ਅੱਖ ਆ, ਠੀਕ ਹੈ ਜੀ, ਗੁਲਾਈ ਦੇ ਵਿੱਚ ਸਿੰਗ ਤੇ ਆਹ ਹਾਈਟ ਕੱਦ ਦੇ ਵਿੱਚ ਆ, ਬਿਲਕੁਲ ਸਿੰਗਲ ਹੱਡੀ ਦੀ ਆ। ਤੇ ਝੋਟੀ ਥੱਲੇ ਦੁੱਧ ਕਿੰਨਾ ਇਸ ਵਕਤ?
ਦੁੱਧ ਵੀਰ ਜੀ ਝੋਟੀ ਕੋ ਹੋਊਗਾ ਦਸ ਕਿਲੋ ਹੋ ਜੇ, ਸਾਢੇ ਦਸ ਕਿਲੋ ਹੋ ਜੇ, ਪਰ ਨੌਂ ਕਿਲੋ ਦੀ ਗਾਰੰਟੀ ਰੱਖ ਕੇ ਕੋਈ ਵੀ ਦੋ ਟਾਈਮ ਚੋਲੇ, ਭਾਵੇਂ ਕਿਸੇ ਨੇ ਆਨਲਾਈਨ ਮੰਗਾ ਲਈ ਤੇ ਤਾਂ ਵੀ ਮੰਗਾ ਲਿਆ, ਆਪਣੀ ਗਾਰੰਟੀ ਨੌਂ ਕਿਲੋ ਦੀ ਠੰਡੇ ਦੀ।
ਆ ਨੌਂ ਕਿਲੋ ਦੀ, ਠੀਕ ਹੈ।
ਹਾਂਜੀ
ਤੇ ਬਾਕੀ ਕਰਨ ਵੀਰੇ ਲਿਆਓ ਖੋਲ ਕੇ ਇੱਕ ਵਾਰ ਦਿਖਾਈਏ।
ਹਾਂਜੀ, ਇਹ ਵੀਰ ਜੀ ਪਲੂਣੀ ਸੂਈ ਕੱਟੀ, ਪਹਿਲਾ ਸੂਆ ਹੀ।
ਸੂਆ ਪਹਿਲਾਂ ਕਿ ਦੂਜਾ ਕਰਾਇਆ ਜੀ? ਪਹਿਲਣ ਹੀ ਆ, ਠੀਕ ਆ ਜੀ।
ਥਾਣ ਗੋਲ ਬਹੁਤ ਵਧੀਆ ਲੱਗਾ, ਚਵਾਈ ਬੜੀ ਚੰਗੀ ਹੈ।
ਲਓ ਵੀ ਪਹਿਲਣ ਝੋਟੀ ਆ। ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਬਾਹਰ ਤੋੜ ਕੇ ਦਿਖਾਉਣੇ ਆ। ਥਣਾਂ ਦੀ ਜੇਕਰ ਗੱਲ ਗੱਲ ਕਰ ਲਈਏ, ਗੋਲ ਗੱਲ ਬਹੁਤ ਜ਼ਿਆਦਾ ਕਾਇਮ ਆ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਦੋਹਰਾ ਹੀ ਥਣ ਲੱਗਾ ਕੱਟੀ ਨੂੰ, ਠੀਕ ਆ। ਆਹ ਦੇਖੋ, ਸੋ ਝੋਟੀ ਆ ਬਹੁਤ ਸੋਹਣੀ, ਸਿੰਗਲ ਹੱਡੀ ਦੇ ਵਿੱਚ ਆ। ਨੀਲੀ ਦੇ ਪਸ਼ੂ, ਜਿਵੇਂ ਆਪਾਂ ਨਾਰਮਲ ਗੱਲ ਕਰਦੇ ਆ ਵੀ ਨੀਲੀ ਦੀਆਂ ਮੱਝਾਂ ਝੋਟੀਆਂ ਸਿੰਗਲ ਹੱਡੀ ਦੇ ਵਿੱਚ ਹੀ ਆਉਂਦੀਆਂ ਨੇ। ਮਗਰਲੇ ਖੋਰ ਧੁੱਪੇ ਤੁਹਾਨੂੰ ਨਜ਼ਰ ਆਉਣਗੇ, ਠੀਕ ਆ ਜੀ। ਤੇ ਦਸ ਕਿਲੋ ਦੁੱਧ ਪਰ ਨੌਂ ਕਿਲੋ ਦੀ ਗਰੰਟੀ ਤਸੱਲੀ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਹੈ ਜੀ। ਨੌਂ ਕਿਲੋ ਇੱਥੇ ਚਵਾਈ ਕਰ ਲੇ, ਨੌਂ ਕਿਲੋ ਤਸੱਲੀ ਤੇ ਕੋਈ ਮੰਗਵਾ ਰਿਹਾ ਤੇ ਨੌਂ ਕਿਲੋ ਦੀ ਤਸੱਲੀ ਤੇ ਵੀ ਤੁਸੀਂ ਖੜ ਸਕਦੇ ਜੇ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਪਤਲੇ ਪਿੰਡੇ ਦੀ ਆ। ਆ ਦੇਖੋ। ਅੱਛਾ, ਬਾਕੀ ਕਰਨ ਮਿਲ ਮਲਾਪ ਦੀ ਬਿਲਕੁਲ
ਵੀਰ ਜੀ ਬਹੁਤ ਜ਼ਿਆਦਾ ਠੰਡੀ ਕੱਟੀ, ਜਦੋਂ ਮਰਜ਼ੀ ਬੱਚਾ ਛੱਡ ਲਓ ਉਸੇ ਵੇਲੇ ਹਾਜ਼ਰ ਆ।
ਜਿਵੇਂ ਠੀਕ ਹੈ ਜੀ।
ਹਾਂਜੀ,
ਲਓ ਠੀਕ ਹੈ ਜੀ, ਜਿਵੇਂ ਦੋਸਤੋ ਪਹਿਲਾ ਸੂਆ ਕੱਟੀ ਸੂਈ ਆ, ਠੀਕ ਹੈ ਜੀ, ਕਿਸੇ ਰਕਮ ਦੀ ਕੋਈ ਔਲ ਛੋਲ ਨਹੀਂ ਗੀ, ਬੱਚੇ ਤੇ ਮਿਲਦੀ ਆ ਦੋਵੇਂ ਟਾਈਮ, ਠੀਕ ਆ। ਹਾਂ
ਬਾਕੀ ਚਾਰੇ ਨੁੱਕਰਾਂ ਬਰਾਬਰ, ਕੋਈ ਬਾਈ ਸ਼ਾਈ ਨਹੀਂ ਹੈਗੀ ਕੱਟੀ ਆ,
ਠੀਕ ਹੈ ਜੀ। ਸੋ ਨਾਲ ਦੀ ਨਾਲ ਹੀ ਜਿਹੜੀ ਤੁਸੀਂ ਚਵਾਈ ਵੀ ਦੇਖੋਗੇ, ਠੀਕ ਹੈ ਜੀ, ਚਵਾਈ ਚ ਵੀ ਆਪਾਂ ਜਿੰਨੇ ਪਸ਼ੂ ਆ ਚਵਾਈ ਵਾਲੇ ਸਾਰੇ ਪ੍ਰੋਪਰ ਤੁਹਾਨੂੰ ਨਾਲ ਦੀ ਨਾਲ ਦਿਖਾ ਦਿਆਂਗੇ ਧਾਰਾ ਧੂਰਾ ਮਾਰ ਕੇ ਵਿੱਚ। ਤੇ ਬਾਕੀ ਪੱਧਰ ਪੁੱਧਰ ਇੱਕ ਸਾਰ ਬਿਲਕੁਲ ਲੇਵਾ, ਠੀਕ ਹੈ ਜੀ, ਟਿਕਾਣੇ ਤੇ ਬਿਲਕੁਲ ਬੰਦ ਲੇਵੇ ਦੀ ਆ ਕਰਮਾਂ ਵਾਲੀ। ਸੋ ਚੰਗੀ ਝੋਟੀ ਆ, ਠੀਕ ਹੈ ਜੀ। ਪਲੂਣ ਪਹਿਲਾ ਸੂਆ ਸੂਈ, ਮਗਰ ਕੱਟਾ ਮੇਲ ਕਾਫ, ਬਹੁਤ ਵਧੀਆ।
ਬੜੀ ਜ਼ਿਆਦੀ ਸ਼ਾਨਦਾਰ।
ਆਹ ਦੇਖੋ,
ਫੱਟੀ ਵਾਲਾ ਚੱਡਾ ਵੇਖ ਲਓ, ਐ ਕੋਈ ਬਾਈ ਸ਼ਾਈ ਨਹੀਂ ਹੈਗੀ, ਠੰਡੀ ਸੀਲ ਕੱਟੀ।
ਹਾਂ ਬਹੁਤ ਪਿਆਰਾ ਲੇਵਾ, ਠੀਕ ਹੈ ਜੀ। ਕਰਨ ਕੀ ਡਿਮਾਂਡ, ਕੀ ਮੁੱਲ ਕਰਦਾ ਇਹਦਾ?
ਮੁੱਲ ਵੀਰ ਜੀ ਲੱਖ ਵੀ ਕਰੀਦਾ, ਇੱਕ ਪੰਜ ਵੀ ਕਰੀਦਾ, ਪਚਾਨਵੇਂ ਚ ਛੋੜ ਛੱਪਾ ਕਰ ਦਾਂਗੇ ਕੱਟੀ ਦਾ।
ਆ ਪਚਾਨਵੇਂ ਚੋਂ ਕਿੰਨਾ ਕੁ ਜੋ ਮੌਕੇ ਦੀ ਹੁਣ ਗੱਲ ਕਰ ਲਈਏ।
ਹਾਂਜੀ, ਜੈਸ ਨੂੰ ਪੂਰੇ ਨੱਬੇ ਹਜ਼ਾਰ ਚ ਛੋੜ ਕਰਾਂਗੇ, ਉਹ ਵੀ ਦੋ ਸੌ ਰੁਪਈਆ ਛੋੜ ਕਰਾਂਗੇ ਝੋਟੀ ਦੀ।
ਠੀਕ ਹੈ ਬਈ।
ਵਿੱਚ ਕੋਈ ਜ਼ਿਆਦੀ ਜ਼ਿਆਦਾ ਕੰਮ ਨਹੀਂ ਹੈਗਾ, ਕੋਈ ਵੀਰ ਜ਼ਿਆਦੀ ਖਿੱਚ ਨਾ ਕਰੇ ਹੁਣ, ਬਿਲਕੁਲ ਜਾਇਜ਼ ਹੀ ਮੁੱਲ ਕਰਤਾ ਆਪਾਂ ਕੱਟੀ ਦਾ।
ਹਾਂ ਲਓ ਵੀ ਇਧਰੋਂ ਇੱਕ ਵਾਰੀ ਫਿਰ ਮੈਂ ਤੁਹਾਨੂੰ ਦਿਖਾ ਦਿੰਦਾ, ਬੜੀ ਸਾਫ ਸੁਥਰੀ ਝੋਟੀ ਆ। ਐਂਡ ਤੋਂ ਐਂਡ ਜਿਹੜੀ ਨੱਬੇ ਹਜ਼ਾਰ ਦੀ ਮਿਲ ਜੂਗੀ ਜੋੜੀ, ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ। ਮਗਰ ਕਟਾ ਨੀਲੀ ਰਾਵੀ ਦਾ ਕੱਟਾ, ਠੀਕ ਹੈ ਜੀ। ਬਹੁਤ ਸੋਹਣੀ ਜੋੜੀ ਆ, ਬਾਕੀ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ।
ਬਾਕੀ ਥਾਣ ਦੇ ਬਾਕੀ ਵਿਰਲਾ ਵੰਡਾ ਬਹੁਤ ਜ਼ਿਆਦੀਆਂ ਕੱਟੀ ਦੇ, ਕੋਈ ਇਹ ਨਹੀਂ ਵੀ ਥਾਣ ਜੋੜਦੀ ਨਹੀਂ ਆ, ਵਿਰਲਾ ਵੰਡਾ ਬਹੁਤ ਹੀ ਜ਼ਿਆਦੀਆਂ।
ਹਾਂ
ਬਾਕੀ ਚਵਾਈ ਵੀ ਧਾਰ ਮੋਟੀ ਆਊਗੀ।
ਸਹੀ ਹੋ ਗਿਆ ਜੀ, ਠੀਕ ਆ।
ਹਾਂਜੀ
ਲੈ ਵੀ ਅੱਗੇ ਕਰਨਾ ਨੈਕਸਟ ਇਧਰਲੇ ਪਾਸੇ ਆ ਜਾ। ਆ ਆਪਣੇ ਕੋਲ ਇੱਕ ਮੱਝ ਖੜੀ ਵੀਰ, ਇੱਕ ਝੋਟੀ ਖੜੀ ਆ, ਤੇ ਇਹ ਕਿੰਨਵਾਂ ਸੂਆ ਹੋਊਗੀ?
ਹਾਂਜੀ ਵੀਰ ਜੀ, ਇਹ ਵੀਰ ਜੀ ਦੂਜਾ ਸੂਆ ਝੋਟੀ, ਕੋਈ ਵੀਰ ਤੀਜਾ ਮੰਨ ਲੇ, ਕੋਈ ਆਪਾਂ ਨੂੰ ਇਤਰਾਜ਼ ਨਹੀਂ ਹੈਗਾ।
ਦੂਜਾ ਸੂਆ ਜੀ, ਠੀਕ ਆ। ਕੱਟਾ ਮਗਰ ਦੇ ਵੀ, ਠੀਕ ਆ।
ਹਾਂਜੀ, ਮਗਰ ਇਹਦੇ ਵੀ ਕੱਟਾ ਆ ਗਿਆ।
ਇਹਨੂੰ ਉਹਦੇ ਦਿਨ ਕਿੰਨੇ ਹੋ ਗਏ ਆ?
ਤੇ ਇਹਨੂੰ ਵੀਰ ਜੀ ਬਾਰਾਂ ਗਿਆਰਾਂ ਬਾਰਾਂ ਦਿਨ ਇਹਨੂੰ ਵੀ ਹੋ ਗਏ ਆ।
ਠੀਕ ਆ,
ਤੇ ਦੋਵੇਂ ਝੋਟੀਆਂ ਮੈਲੇ ਤੋਂ ਚੱਲ ਪਈਆਂ ਜੀ।
ਠੀਕ ਆ, ਠੀਕ ਆ।
ਹਾਂਜੀ, ਮੈਲੇ ਤੋਂ ਸਟਾਰਟਿੰਗ ਕਰਤੀ, ਝੋਟੀਆਂ ਦੋਵੇਂ ਚੱਲ ਪਈਆਂ ਵਾ।
ਹੂੰ ਇਹਦੇ ਥੱਲੇ ਹੁਣ ਕਿੰਨਾ ਕੁ ਦੁੱਧ?
ਇਹਦੇ ਕੋਲ ਦੁੱਧ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਕੋਈ ਵੀਰ ਪੱਕਾ ਮੰਨ ਲੇ।
ਲਓ ਵੀ ਠੀਕ ਆ ਜੀ। ਸੋ ਇਹਦੇ ਥੱਲੇ ਦੋਸਤੋ ਗਿਆਰਾਂ ਕਿਲੋ ਦੁੱਧ, ਦਸ ਕਿਲੋ ਕੋਈ ਪੱਕਾ ਮੰਨ ਕੇ, ਠੀਕ ਹੈ ਜੀ, ਸੌਦਾ ਕਰ ਸਕਦੇ ਹੋ ਤੁਸੀਂ। ਕੋਈ ਦਸਾਂ ਗਿਆਰਾਂ ਬਾਰਾਂ ਦਿਨਾਂ ਦੀ ਕਰਮਾਂ ਵਾਲੀ ਸੂਈ ਹੈ। ਬਾਕੀ ਚੱਡਾ ਵੇਖੋ ਤੁਸੀਂ, ਜਿਵੇਂ ਆਪਾਂ ਕਹਿੰਦੇ ਵੀ ਸੂ ਨਾਲ ਲੇਵਾ ਲਾਈ ਖੜੀ ਹੈ। ਬੈਕ ਸਾਈਡ ਤੁਸੀਂ ਵੇਖੋਗੇ ਉਨੀ ਗਾਂ ਉਨੀ ਪਛਾ। ਤੇ ਕਰਨ ਬਾਕੀ ਚਵਾਈ ਅਗਲੇ ਪਿਛਲੇ ਥਾਂ ਦੇ ਬਰਾਬਰ ਆ, ਠੀਕ ਆ।
ਚਵਾਈ ਵੀਰ ਜੀ ਵਧੀਆ, ਗੱਲ ਹੀ ਕੋਈ ਨਹੀਂ। ਹਾਂਜੀ,
ਆਹ ਦੇਖੋ ਜੀ,
ਮੋਟੀ ਧਾਰ ਆਊਗੀ, ਕੋਈ ਭੂਰ ਛੱਟਾ ਨਹੀਂ ਹੋਊਗਾ, ਥਣ ਵੱਧ ਘੱਟ ਨਹੀਂ ਹੋਊਗਾ।
ਠੀਕ ਆ।
ਹਾਂਜੀ,
ਲਓ ਵੀ ਠੀਕ ਆ, ਬਾਕੀ ਚੱਡਾ ਚੋਡਾ ਸੋਹਣਾ ਬਣਾਈ ਖੜੀ ਆ, ਠੀਕ ਆ ਜੀ।
ਸੋਹਣਾ ਵੀਰ ਜੀ, ਕੋਈ ਵੇਖ ਲਓ ਕੋਈ ਬਾਈ ਸ਼ਾਈ ਨਹੀਂ ਹੈਗੀ, ਇੱਕੋ ਜਿਹਾ ਚੱਡਾ।
ਤੇ ਆ ਇੱਕ ਸਾਰ ਆ, ਬਾਕੀ ਹੈ ਵੀ ਪਲੀ ਪ੍ਰੀਤੀ ਆ, ਪੁੱਠਾ ਪੱਠਾ ਬਹੁਤ ਚੌੜਾ, ਠੀਕ ਆ।
ਹਾਂਜੀ
ਮਗਰ ਇਹਦੇ ਕਟਾ, ਠੀਕ ਆ ਜੀ, ਕੋਈ ਬਾਰਾਂ ਤੇਰਾਂ ਦਿਨਾਂ ਦੀ ਸੂਈ ਸੂਆ, ਕੋਈ ਦੂਜਾ ਕੋਈ ਤੀਜਾ ਮੰਨ ਕੇ ਵੀ ਸੌਦਾ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ।
ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਮੱਝ ਇਹ ਵੀ ਚੰਗੀ ਆ, ਠੀਕ ਆ ਜੀ। ਪਸ਼ੂ ਵੈਸੇ ਜਿਵੇਂ ਕੱਲੀਆਂ ਗੱਲਾਂ ਤੇ ਨਹੀਂ ਆਪਾਂ ਰਹਿਣਾ ਗਾ, ਬਾਕੀ ਚਵਾਈ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਆ। ਭੂਰ ਛੱਟਾ ਆਪਣਾ ਚੈੱਕ ਕਰਾਉਣਾ ਜਿਹੜਾ ਮਕਸਦ ਰਹਿੰਦਾ ਵੀ ਭੂਰ ਛੱਟਾ ਨਾ ਹੋਵੇ, ਕੋਈ ਭਰਾ ਦੂਰੋਂ ਨੇੜਿਓਂ ਆ ਜੇ ਇੱਥੇ ਭੂਰ ਛੱਟਾ ਵੇਖਣ ਦੇ ਵਿੱਚ ਨਜ਼ਰ ਆਵੇ ਤੇ ਫਿਰ ਉਹ ਮਾੜੀ ਗੱਲ ਆ, ਠੀਕ ਆ। ਸੋ ਬਾਕੀ ਦੁੱਧ ਜਿੰਨਾ ਕਿਹਾ ਗਿਆ ਉਹਦੀ ਤਸੱਲੀ ਤੁਸੀਂ ਇੱਥੇ ਦੋ ਟਾਈਮ ਚੋ ਕੇ ਕਰ ਲਿਓ। ਲਓ ਜੀ, ਕਰੋ ਚੈੱਕ।
ਬਾਕੀ ਵੀਰ ਜੀ ਚਵਾਈ ਦਾ ਟਾਈਮ ਹੋਣ ਡਿਆ, ਕੋਈ ਵੀਰ ਇਹ ਨਾ ਕਹੇ ਵੀ ਡੱਕੀਆਂ ਪਈਆਂ ਵਾ, ਚਵਾਈ ਦਾ ਟਾਈਮ ਹੋਇਆ ਪਿਆ ਜੀ।
ਹਾਂ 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 ਮਾਰਨਿੰਗ ਚਵਾਈ ਕਿੰਨੇ ਵਜੇ ਕਰਤੀ ਸੀ ਆਪਾਂ?
ਸਵੇਰੇ ਵੀਰ ਜੀ ਪੰਜ ਸਵਾ ਪੰਜ ਕੀਤੀ ਚਵਾਈ।
ਪਰ ਟਾਈਮ ਤੋਂ ਟਾਈਮ ਹੋ ਹੀ ਗਿਆ ਤਕਰੀਬਨ ਹੁਣ।
ਹਾਂਜੀ, ਟਾਈਮੋ ਟਾਈਮ ਹੋ ਗਈਆਂ ਜੀ।
ਲਓ ਵੀ ਹੁਣ ਵੀ ਦੋਸਤੋ ਕੋਈ ਸਵਾ ਪੰਜ ਕੋਈ ਸਾਢੇ ਪੰਜ ਦਾ ਜਿਹੜਾ ਸਮਾਂ ਹੋਇਆ ਪਿਆ। ਪਸ਼ੂ ਜਿਹੜੇ ਭਰੇ ਥਣ ਬਿਲਕੁਲ ਭਰੇ ਹਵਾਨੇ ਚੱਡੇ ਜਿਹੜੇ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਆ ਜੀ। ਤੇ ਕਿਉਂਕਿ ਸੱਜਰ ਤਾਜੇ ਸੋਇਆ ਪਸ਼ੂ ਬਣ ਥਣ ਕੇ ਵੈਸੇ ਜਿਹੜੀ ਤਿਆਰੀ ਆ ਮੁਕੰਮਲ ਕਰ ਲੈਂਦੇ ਆ ਟਾਈਮ ਤੋਂ ਟਾਈਮ। ਕਰਨ ਕੀ ਮੁੱਲ ਕਰਦਾ ਇਸ ਮੈਂ ਦਾ ਵੀਰੇ?
ਮੁੱਲ ਵੀਰ ਜੀ ਜੋ ਮਰਜ਼ੀ ਕਰੀ ਜਾਈਏ, ਇਹ ਪਚਾਨਵੇਂ ਦੀ ਦੇ ਦਾਂਗੇ, ਮੈਂ ਦੋ ਛੋੜ ਕਰ ਦਾਂਗੇ, ਤਰਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਆਹ ਪਚਾਨਵੇਂ ਦੀ, ਠੀਕ ਆ ਵੀ।
ਹਾਂਜੀ, ਬਿਲਕੁਲ ਜਾਇਜ਼। ਬਾਕੀ ਵੇਖ ਲਓ ਵੀ ਸਿੰਗਲ ਹੱਡੀ ਦੀ ਆ, ਬਾਕੀ ਕੋਈ ਭੂਰ ਛੱਟਾ ਨਹੀਂ ਹੋਊਗਾ, ਥਣ ਵੱਧ ਘੱਟ ਨਹੀਂ ਹੋਊਗਾ।
ਆ ਠੀਕ ਆ ਜੀ।
ਹਾਂਜੀ
ਲਓ ਵੀ ਇਹ ਤਰਾਨਵੇਂ ਹਜ਼ਾਰ ਦੀ, ਤਰਾਨਵੇਂ ਦੀ ਕਿ ਲਓ ਵੀ ਤਰਾਨਵੇਂ ਹਜ਼ਾਰ ਦੀ, ਠੀਕ ਆ ਜੀ।
ਹਾਂਜੀ, ਤਰਾਨਵੇਂ ਹਜ਼ਾਰ ਦੀ ਵੀਰ ਜੀ ਦੇ ਦਿਆਂਗੇ।
ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਡਿਜ਼ਾਈਨ ਡਿਜ਼ੂਨ ਥੱਲਿਓਂ ਚੱਡੇ ਲੇਵੇ ਦਾ ਬੜਾ ਬਹੁਤ ਖਬਰਦਾਰ ਆ, ਠੀਕ ਆ ਜੀ, ਲੇਵੇ ਲੂਵੇ ਦੀ
ਹਾਂਜੀ, ਇੱਕ ਆਪਾਂ ਦੱਸ ਦਈਏ ਵੀ ਮੀਡੀਅਮ ਹਾਈਟ ਜੇ, ਕੋਈ ਵੀਰ ਇਹ ਨਾ ਸਮਝੇ ਵੀ ਹਾਈਟ ਬਹੁਤੀ ਜ਼ਿਆਦਾ ਵੱਡੀ ਆ, ਦੋਵੇਂ ਝੋਟੀਆਂ ਮੀਡੀਅਮ ਹਾਈਟ 'ਚ।
ਆ ਬਿਲਕੁਲ। ਲਓ ਵੀ ਹਾਂ
ਹਾਂਜੀ, ਕਿਉਂਕਿ ਕੱਲ ਨੂੰ ਕੋਈ ਭੈਣ ਭਰਾ ਆ ਕੇ ਕਵੇ, ਬਾਅਦ ਚ ਕਈ ਭੈਣ ਭਰਾ ਕਹਿ ਵੀ ਦਿੰਦੇ ਆ ਵੀ ਵੀਡੀਓ ਦੇ ਇਦਾਂ ਦੀਆਂ ਲੱਗਦੀਆਂ, ਉਦਾਂ ਦੀਆਂ ਲੱਗਦੀਆਂ।
ਬਾਹਲੀਆਂ ਵੱਡੀਆਂ ਲੱਗੀਆਂ, ਹਾਂ ਸਹੀ ਗੱਲ ਆ।
ਹਾਂਜੀ, ਮੀਡੀਅਮ ਹਾਈਟ ਆ, ਨਾ ਤੇ ਬਹੁਤੀਆਂ ਵੱਡੀਆਂ ਵਾ ਤੇ ਨਾ ਹੀ ਛੋਟੀਆਂ ਵਾ।
ਹਾਂ ਲਓ ਵੀ ਠੀਕ ਆ ਜੀ, ਇਹ ਵੀ ਜ਼ਰੂਰੀ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ।
ਹਾਂਜੀ
ਮੀਡੀਅਮ ਵਿਚਲਾ ਜਾਂ ਮੇਲ ਆ, ਮੀਡੀਅਮ ਹਾਈਟ ਆ, ਨਾ ਬਹੁਤੀ ਵੱਡੀ ਕਿਸੇ ਭਰਾ ਨੂੰ ਜਾਪਦੀ ਹੈ ਵੀ ਵੱਡੀ ਨਾ ਹੋਵੇ, ਠੀਕ ਆ, ਵੀ ਵੱਡੀ ਨੀ ਗੀ, ਮੀਡੀਅਮ ਹਾਈਟ ਆ। ਤੇ ਇਹ ਤੁਹਾਨੂੰ ਤਰਾਨਵੇਂ ਦੀ ਮਿਲ ਜੂਗੀ। ਅੱਗੇ ਨੈਕਸਟ ਆ ਆਪਣੇ ਕੋਲ ਇੱਕ ਕਰਨ ਖੜੀ ਹੈ ਵੈੜ,
ਹਾਂਜੀ ਵੀਰ ਜੀ, ਇਹ ਵੈੜ ਗੱਭਣ ਆ।
ਠੀਕ ਆ ਜੀ, ਕ੍ਰੋਸ ਆ ਗਈ ਹੈ।
ਹਾਂਜੀ, ਕ੍ਰੋਸ ਅੰਗ ਦੇ ਵਿੱਚ ਆ ਗਈ ਆ।
ਹਾਂ
ਬਾਕੀ ਥਣ ਗੋਲ ਬਹੁਤ ਜ਼ਿਆਦਾ ਚੰਗਾ ਲੱਗਾ।
ਲਓ ਵੀ ਕ੍ਰੋਸ ਇਹ ਵੈੜ ਕਰੋ ਚੈੱਕ ਤੁਸੀਂ, ਗੱਭਾ ਨਾ, ਠੀਕ ਆ ਜੀ, ਤਿਆਰੀ ਤੇ ਜੁੱਟੀ ਆ ਕਰਮਾਂ ਵਾਲੀ, ਵਜਨ ਲੋਡ ਪੂਰਾ, ਸੂਬਿਆਂ ਦੇ ਵਿੱਚ ਵੀ ਕੋਈ ਆਪਦੀ ਸਮਝ ਵੇਖ ਲੈ, ਦੂਜਾ ਮੰਨ ਕੇ ਭਾਵੇਂ ਸੌਦਾ ਕਰ ਲਵੇ, ਠੀਕ ਆ ਜੀ। ਅੱਗੇ ਕਰੀ ਕਿਸੇ ਭਰਾ ਦੀ ਸਮਝ ਆ, ਬਾਕੀ ਪਲੀ ਸਭ ਹੀ ਪੂਰੀ ਆ।
ਇਧਰੋਂ ਤੁਹਾਨੂੰ ਆਪਾਂ ਇੱਕ ਵਾਰੀ ਝਾਤ ਪਵਾ ਦਿੰਨੇ ਆ। ਕਰਨ ਟਾਈਮ ਲੈ ਜੂ ਅਜੇ।
ਇਹਦੇ ਵਿੱਚ ਜੀ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਠੀਕ ਆ ਜੀ।
ਹਾਂਜੀ, ਸੱਤ ਦਿਨ ਰਹਿੰਦੇ ਦਿਨਾਂ ਦੇ ਵਿੱਚ, ਤੇ ਬਾਕੀ ਇੱਕ ਦੋ ਦਿਨ ਪਲੀ ਪਲੀਤੀ ਆ, ਉੱਤੇ ਵੀ ਖੜ ਸਕਦੀ ਆ।
ਆ ਹਾਂ, ਲਓ ਵੀ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ, ਦਿਨ ਲੈ ਜੂ ਕਰਮ ਵਾਲੀ, ਠੀਕ ਆ ਜੀ।
ਹਾਂਜੀ,
ਸੋ ਬਾਕੀ ਜੰਪਲ ਕਰਮ ਵਾਲੀ ਨੂੰ ਇੱਕ ਮੱਝਾਂ ਵਾਂਗੂ ਚੜਿਆ ਪਿਆ, ਠੀਕ ਆ, ਫੁੱਲ ਵਜਨ weight ਦੇ ਵਿੱਚ ਆ। ਤੇ ਆਹ ਕਰੋ ਚੈੱਕ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ, ਬਲੈਕ ਰੰਗ ਆ, ਠੀਕ ਆ ਜੀ, ਬਲੈਕ ਤੇ ਕਾਫੀ।
ਬਾਕੀ ਫੁੱਲ ਵੱਡਾ ਵੱਡਾ ਕੱਦ ਕਾਠ ਆ ਤੇ ਵਜਨ ਵੀ ਪੂਰਾ, ਮੱਝ ਹੀ ਆ ਇੱਕ ਹਿਸਾਬ ਦੀ।
ਹਾਂ ਬਿਲਕੁਲ ਬਿਲਕੁਲ, ਇਹ ਤਾਂ ਨਾਂ ਦੀ ਗਾਂ, ਬਾਕੀ ਹੈ ਮਾਝੀ ਆ ਕਰਮ ਵਾਲੀ, ਹਨਾ। ਤੋ ਜਿਹੜਾ ਦੋਸਤੋ ਦੁੱਧ ਦੱਧ ਵੀ ਉਹ ਵੀ ਕਰਮ ਵਾਲੀ ਦਾ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਵੀ ਸੰਗਲਾਂ ਤੇ ਮੱਝਾਂ ਦੀ ਬਰਾਬਰੀ ਕਰੂਗਾ। ਲਓ ਜੀ, ਠੀਕ ਆ ਜੀ, ਫੁੱਲ ਨਿੱਗਰ ਪਿੰਡੇ ਦੀ, ਵਧੀਆ ਥੱਲਿਓਂ ਹਵਾਨਾ ਲੇਵਾ, ਬਿਲਕੁਲ ਨੋਕ ਵਾਲਾ ਥਣ, ਠੀਕ ਆ।
ਬਾਕੀ ਠੰਡੀ ਸੀਲ ਵੀਰ ਜੀ, ਕੋਈ ਉਹੋ ਜਿਹੀ ਛੜਾਕਲ ਨਹੀਂ ਹੈਗੀ, ਜਿੱਦਾਂ ਮਰਜ਼ੀ ਬੈਠੇ ਰਹੋ।
ਆਹ ਦੇਖੋ ਜੀ, ਲਓ ਵੀ ਠੀਕ ਆ ਜੀ, ਕੋਈ ਗਰਮ ਗੁਰਮ ਨਹੀਂ ਕੀ ਕਰਮ ਵਾਲੀ, ਨਾਰਮਲੀ ਇੱਕ ਹੱਥ ਹੁੱਥ ਲਾ ਕੇ ਫੇਰ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ। ਬਹੁਤ ਸੋਹਣਾ ਥਣ ਕੱਢਿਆ ਕਰਮ ਵਾਲੀ ਨੇ, ਮੁੱਠੀ ਮੁੱਠੀ ਥਣ ਤੇ ਫੁੱਲ ਵਜਨ ਲੋਡ ਦੇ ਵਿੱਚ, ਕੋਈ ਛੜਾਕਲ ਜੀ ਨਹੀਂ ਤੇ ਨਾ ਹੀ ਕੋਈ ਕਾਲ ਛਾਲ ਕਰਨ ਵਾਲੀ, ਠੀਕ ਆ, ਐਨ ਧੀਰੀ ਠੰਡੀ। ਲਓ ਵੀ ਠੀਕ ਹੈ ਜੀ, ਫੁੱਲ ਬਾਡੀ weight ਦੇ ਵਿੱਚ ਇਹ ਵੈੜ ਤੁਸੀਂ ਦੇਖ ਲਈ ਹੈ, ਬਹੁਤ ਵਧੀਆ ਸੀਲ ਸਲਾਗਾ, ਠੀਕ ਹੈ ਜੀ। ਬਾਕੀ ਤਿਆਰੀ ਤੇ ਤੁਰੀ ਆਉਂਦੀ ਆ, ਆਜੂਗੀ ਤੇ ਵੈਸੇ ਕਰਨ ਕੋਈ ਪੰਜ ਪੰਜ ਛੇ ਪੰਜਾਂ ਛੇ ਦਿਨਾਂ ਦੇ ਦੌਰਾਨ।
ਆ ਜੂਗੀ ਆ ਜੂਗੀ ਵੀਰ ਜੀ, ਪੂਰੀ ਭਰ ਜੂਗੀ ਆ, ਪੂਰੀ ਬਾਹਰ ਨੂੰ ਨਿਕਲੂਗੀ।
ਆ
ਲੜਾਂ ਢਿੱਲਾਂ ਬਹੁਤ ਜ਼ਿਆਦੀਆਂ ਕਰਮਾਂ ਵਾਲੀ ਦੇ ਵਿੱਚ।
ਆ ਠੀਕ ਆ ਜੀ।
ਹਾਂਜੀ,
ਲੈ ਵੀ ਇਹਦਾ ਮੁੱਲ ਬੋਲ ਵੀਰ ਕਰਨ, ਲੈਣ ਦੇਣ ਕੀ ਕਰਦਾ ਇਹਦਾ?
ਮੁੱਲ ਵੀਰ ਜੀ ਪਚਾਸੀ ਕਰ ਲਈਏ, ਨੱਬੇ ਕਰ ਲਈਏ, ਬਿਆਸੀ ਦੇ ਦਈਏ,
ਆ ਬਿਆਸੀ ਦੀ ਦੇ ਦਿਓ ਮਾਲਕੋ, ਬਾਕੀ ਹੋਰ ਹੁੰਦੀ ਹੈ ਲੈਸ ਕਰਕੇ ਦੇ ਦਿਓ
ਪੂਰੇ ਅੱਸੀ ਦੀ ਦੇ ਦਾਂਗੇ ਵੀਰ ਜੀ, ਪੂਰੇ ਅੱਸੀ ਦੀ ਦੇ ਦਿਆਂਗੇ।
ਅੱਸੀ ਦੀ। ਠੀਕ ਆ ਵੀ,
ਹਾਂਜੀ, ਬਾਕੀ ਗਾਂ ਬਹੁਤ ਵੱਡੀ ਹੈ, ਦੁੱਧ ਬਾਈ ਤੇਈ ਕਿਲੋ
ਇਹ ਤਾਂ ਯਾਰ ਦੁੱਧ ਬਾਈ ਤੇਈ ਕਿਲੋ ਪੂਰੀ
ਠੀਕ ਆ ਵੀ, ਠੀਕ ਆ ਠੀਕ ਆ।
ਨਾਰਮਲੀ ਚਵਾ ਜਾਣਾ। ਬਾਕੀ ਗਾੜੀ ਵੀਰ ਜੀ ਇਹਨੂੰ ਗਰਮੀ 'ਚ ਕੋਈ ਪਰਵਾਹ ਨਹੀਂ ਕਰਮਾਂ ਵਾਲੀ ਨੂੰ।
ਹਾਂ
ਹਾਂਜੀ, ਗਾੜੀ ਹੁਣ ਗਰਮੀ ਦਾ ਟਾਈਮ ਆਉਣਾ, ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ।
ਆਹ ਲਓ ਵੀ ਕ੍ਰਾਸ ਵੈੜ ਆ, ਠੀਕ ਆ ਜੀ, ਅੱਸੀ ਹਜ਼ਾਰ ਐਂਡ ਤੋਂ ਐਂਡ ਜਿਹੜੀ ਅੱਜ ਤੁਹਾਨੂੰ ਮਿਲ ਜੂਗੀ।
ਹਾਂਜੀ,
ਸੋ ਫੁੱਲ ਬਾਡੀ weight ਆ, ਇੱਥੇ ਆਣ ਕੇ ਭਰਾ ਕੋਈ ਸੱਜਣ ਵੇਖੂਗਾ, ਠੀਕ ਆ ਜੀ, ਜੋ ਤੁਸੀਂ ਇੱਥੋਂ ਦੇਖ ਰਹੇ ਜੇ ਵੀਡੀਓ ਦੇ ਵਿੱਚ ਸੇਮ ਉਸੇ ਤਰ੍ਹਾਂ ਤੁਹਾਨੂੰ ਇੱਥੇ ਨਜ਼ਰ ਆਊਗੀ ਸ਼ਾਇਦ। ਇਸ ਤੋਂ ਬਾਅਦ ਇੱਕ ਤੁਹਾਨੂੰ ਇੱਧਰ ਇੱਕ ਹੋਰ ਤੋਹਫਾ ਦਿਖਾ ਦਿੰਦੇ ਆ, ਰਲਦਾ ਮਿਲਦਾ ਇਹਦੇ ਨਾਲ, ਠੀਕ ਆ ਜੀ। ਵੱਛੀ ਇਹ ਸੂਈ ਆ, ਤੇ ਇਹ ਕਰਨ ਸੂਆ ਆਪਣੇ ਕੋਲ ਕਿੰਨਵਾਂ ਵੀਰ?
ਇਹ ਵੀਰ ਜੀ ਕੋਈ ਵੀ ਦੂਜਾ ਮੰਨ ਲੇ, ਤੀਜਾ ਮੰਨ ਲੇ, ਤੇ ਸੂਈ ਨੂੰ ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਜੀ।
ਹਾਂ, ਚੌਥਾ ਪੰਜਵਾਂ ਦਿਨ ਹੋ ਗਿਆ ਜੀ।
ਹਾਂਜੀ, ਤੇ ਇਸ ਟਾਈਮ ਕੋਈ ਬਾਰਾਂ ਕਿਲੋ ਕੋਈ ਵੀਰ ਦੁੱਧ ਮੰਨ ਲੇ ਤੇ ਕੋਈ ਵੀਰ ਬੋਲਾ ਮੰਨ ਲੇ।
ਠੀਕ ਆ ਜੀ। ਹਾਂ, ਠੀਕ ਆ ਜੀ,
ਹਾਂਜੀ, ਬਾਰਾਂ ਕਿਲੋ ਤਿਆਰ ਆ।
ਠੀਕ ਆ ਜੀ।
ਹਾਂਜੀ
ਲਓ ਵੀ ਹੈ ਵੀ ਦੂਜੇ ਨੂੰ ਜਾਪਦੀ ਹਨਾ,
ਹਾਂਜੀ, ਦੂਜਾ ਸੂਆ ਹੀ ਵੇਖਣ ਨੂੰ ਵੀਰ ਜੀ ਵੈੜ ਦੂਜੇ ਲੱਗਦੀ ਗਾੜੀ, ਕੋਈ ਵੀਰ ਆਪਣੀ ਸਮਝ ਕਰੇ।
ਮਗਰ ਦੇ ਵੱਛੀ ਆ, ਵੱਛਾ ਮਗਰ।
ਨਹੀਂ, ਮਗਰ ਬੱਚਾ ਆ ਗਿਆ ਵੀਰ ਜੀ। ਹਾਂਜੀ
ਲਓ ਵੀ ਮਗਰ ਵੱਛਾ, ਠੀਕ ਆ ਜੀ। ਤੇ ਬੋਲਾ ਹੀ ਬੋਲਾ ਇਸ ਵਕਤ ਕੋਈ ਬਾਰਾਂ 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 ਤੋਂ ਪਲੱਸ ਹੀ ਆ।
ਹਾਂਜੀ, ਬਾਰਾਂ ਤੋਂ ਪਲੱਸ, ਬਾਰਾਂ ਮੰਨ ਕੇ ਆ ਜੇ ਕੋਈ ਵੀਰ, ਦੋ ਟਾਈਮ ਚਵਾ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਵੀ ਅੱਜ ਤਿੰਨਾਂ ਚੌਂ ਦਿਨਾਂ ਦੀ ਸੂਈ ਆ, ਬਾਰਾਂ ਜਾਂ ਬਾਰਾਂ ਤੋਂ ਪਲੱਸ ਇਸ ਵਕਤ ਕੋਈ ਬੋਲਾ ਹੀ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਓ। ਵੈੜ ਵੱਡੀ ਆ, ਕੱਦ ਕਾਠ ਇਹਦਾ ਵੀ ਤਕਰੀਬਨ ਤੁਸੀਂ ਵੇਖੋ ਜਿਹੜੀਆਂ ਦੋਵੇਂ ਵੈੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ ਇੱਕੋ ਜਿਹੇ ਹਾਈਟ ਕੱਦ ਦੇ ਵਿੱਚ ਆ, ਕੱਦ ਦੀਆਂ ਵੱਡੀਆਂ ਨੇ, ਠੀਕ ਆ ਜੀ। ਬਾਕੀ ਥਣ ਵੀ ਪ੍ਰੋਪਰ ਤੁਸੀਂ ਇਹ ਦੇਖੋ। ਤੇ ਬਾਕੀ ਬੰਗਾ ਬੁੰਗਾ ਰੱਸੀ ਮਾੜੀ ਲਾ ਲੂ ਲੈਂਦੇ ਆ।
ਵਧੀਆ ਮੋਟਾ ਗੋਲਾ ਲੱਗਾ। ਹਾਂਜੀ ਵੀਰ ਜੀ, ਰੱਸੀ ਪਾ ਕੇ ਚੋਈਦੀ ਆਪਾਂ।
ਠੀਕ ਆ ਜੀ,
ਹਾਂਜੀ,
ਠੀਕ ਆ ਵੀਰੇ। ਲਿਆ ਕਰਨ ਬਾਈ ਤੋਰ ਦੇ ਇਹਨੂੰ ਵੀ।
ਬਾਕੀ ਦੋਵੇਂ ਵੜਾਂ ਕ੍ਰੋਸ ਪਾਣ, ਗਰਮੀ 'ਚ ਚੱਲਣ ਵਾਲੀਆਂ ਵੜਾਂ ਹੁਣ ਗਾੜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬਾਕੀ ਢਾਂਚਾ ਚੈੱਕ ਕਰੋ ਤੁਸੀਂ ਵੈੜ ਦਾ, ਠੀਕ ਹੈ ਜੀ। ਵੱਡੀ ਆ, ਬੋਰੀ ਨਿੱਗਰ, ਚੌੜਾ ਪਿੱਠ ਪੂੜਾ ਕਰਮਾਂ ਵਾਲੀ ਦਾ, ਚੱਡੇ ਲੇਵੇ ਦੀ ਬੜੀ ਖਬਰਦਾਰ ਆ। ਤੇ ਵੈਸੇ ਕਰਨ ਦੁੱਧ ਦੀ ਗੱਲ ਕਰ ਲਈਏ, ਦੁੱਧ ਕਿੰਨਾ ਕੁ ਕਰਮ ਵਾਲੀ ਚਵਾਊਗੀ?
ਵੀਰ ਜੀ ਜ਼ਿਆਦਾ ਤੇ ਚਲੋ ਆਪਾਂ ਕਹਿੰਦੇ ਨਹੀਂ, ਪੰਦਰਾਂ ਕਿਲੋ ਤੇ ਨਾਰਮਲ ਹੀ ਚਵਾ ਜਾਊਗੀ।
ਪੰਦਰਾਂ ਚੌਦਾਂ ਤੱਕ ਚਵਾਉਂਦੀ ਰਹੂਗੀ।
ਹਾਂਜੀ, ਕਿਉਂਕਿ ਹਾਈਟ ਕੱਦ ਬਹੁਤ ਵਧੀਆ ਵਾ, ਥਣ ਗੁੱਲ ਬੜਾ ਜ਼ਿਆਦਾ ਚੰਗਾ ਲੱਗਾ ਕਰਮਾਂ ਵਾਲੀ ਨੂੰ।
ਹਾਂ ਲਓ ਵੀ ਠੀਕ ਹੈ ਜੀ। ਸੋ ਪੰਦਰਾਂ ਚੌਦਾਂ ਪੰਦਰਾਂ ਲੀਟਰ ਜਿਹੜਾ ਦੋਸਤੋ ਆਰਾਮ ਨਾਲ ਦੁੱਧ ਚਵਾਉਂਦੀ ਰਹੂਗੀ। ਸੋ ਬਾਰਾਂ ਲੀਟਰ ਹੁਣ ਬਾਰਾਂ ਤੋਂ ਪਲੱਸ ਸਟਾਰਟਿੰਗ ਹੀ ਆ। ਲਓ ਵੀ ਠੀਕ ਹੈ ਜੀ, ਬੱਚੀ ਚੰਗੀ ਆ। ਬਾਕੀ ਮੇਰਾ ਭਰਾ ਇੱਥੇ ਆਣ ਕੇ ਬਿਲਕੁਲ ਨਿਗਾਹ ਦੇ ਵਿੱਚੋਂ ਕੱਢ ਲਿਓ। ਕ੍ਰੋਸ ਵੈੜ ਆ, ਕੋਈ ਗਰਮੀ ਗੁਰਮੀ ਦਾ ਇਹਨੂੰ ਕਰਮ ਵਾਲੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਗੀ। ਚੰਗੀ ਆ ਵੈੜ, ਪੰਦਰਾਂ ਚੌਦਾਂ ਲੀਟਰ ਤੇ ਦੁੱਧ ਵੀ ਕਰਮ ਵਾਲੀ ਦਾ ਮੱਝਾਂ ਦੇ ਬਰਾਬਰੀ ਕਰੂਗਾ, ਠੀਕ ਹੈ ਜੀ। ਤੇ ਇਹ ਕਰਨ ਵੀਰੇ ਕੀ ਮੁੱਲ ਕਰਦਾ, ਕਿੰਨੇ ਦੀ ਦੇ ਦਈਏ ਅੱਜ?
ਇਹ ਵੀਰ ਜੀ ਬਿਲਕੁਲ ਹੀ ਜਾਇਜ਼ ਹੀ ਆ ਮੁੱਲ, ਸੱਠ ਬਾਹਠ ਜੋ ਮਰਜ਼ੀ ਕਰੀ ਜਾਈਏ, ਇਹ ਬਵੰਜਾ ਹਜ਼ਾਰ ਦੀ ਦੇ ਦਿਆਂਗੇ ਜੈਸ ਨੂੰ ਹੀ।
ਆਹ ਹਾਂ ਬਵੰਜਾ ਦੀ,
ਹਾਂਜੀ, ਛੋੜ ਹੀ ਕਰਾਂਗੇ ਇਹਦੇ ਵਿੱਚੋਂ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਇਹ ਬਵੰਜਾ ਹਜ਼ਾਰ ਐਂਡ ਤੋਂ ਐਂਡ ਜਿਹੜੀ ਦੋ ਸੌ ਬਵੰਜਾ ਹਜ਼ਾਰ ਦੇ ਵਿੱਚ ਵੈੜ ਮਿਲ ਜੂਗੀ ਤੁਹਾਨੂੰ। ਬਾਕੀ ਥਣਾਂ ਦੀ ਬਹੁਤ ਵਧੀਆ ਸਫਾਈ ਆ, ਕਰੋ ਚੈੱਕ ਇੱਕ ਵਾਰੀ, ਠੀਕ ਹੈ ਜੀ। ਸੋ ਚਬਾਈ ਚਬੂਈ ਚੰਗੀ ਪਸ਼ੂਆਂ ਨੂੰ ਲੱਗੀ ਆ, ਆਹ ਦੇਖੋ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਬਵੰਜਾ ਹਜ਼ਾਰ ਦੀ ਇੱਧਰ ਆ ਵੈੜ ਤੁਹਾਨੂੰ ਆਪਾਂ ਦਿਖਾਤੀ ਹੈ ਸੂਈ।
ਹਾਂਜੀ ਵੀਰ ਜੀ।
ਇੱਧਰ ਇੱਕ ਮਾਲੀ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ, ਠੀਕ ਹੈ ਜੀ। ਮੋਰਾ ਬਰੀਡ ਦੇ ਵਿੱਚ ਮਾਲੀ ਆ, ਇਹ ਵੀ ਸੇਲ ਕਰਦੇ ਪਏ ਆ ਕਰਨ ਹੋਣੀ, ਠੀਕ ਹੈ ਜੀ।
ਹਾਂਜੀ,
ਤੇ ਇਹ ਜੰਮਿਆ ਪਲਿਆ ਇੱਥੋਂ ਹੀ ਆ ਤਕਰੀਬਨ।
ਇਹ ਨਹੀਂ ਵੀਰ ਜੀ, ਆਪਾਂ ਮੈਂ ਲਿਆਂਦੀ ਉਧਰੋਂ ਹਰਿਆਣੇ ਚੋਂ ਆਈ ਸੀ ਤੇ ਉਹਦੇ ਮਗਰ ਆਇਆ ਸੀ ਮਾਲੀ।
ਅੱਛਾ, ਮਤਲਬ ਕੱਟਾ ਨਿੱਕਾ ਬੱਚਾ ਹੀ ਆਇਆ ਸੀਗਾ।
ਹਾਂਜੀ, ਬੱਚਾ ਹੀ ਉਦੋਂ ਉਦੋਂ ਪੰਜਾਂ ਸੱਤਾਂ ਦਿਨਾਂ ਦਾ ਮਗਰ ਆਇਆ ਸੀ ਮੈਂ ਦੇ।
ਆ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਇਹ ਇਹਦੀ ਮਗਰ ਦੀ ਗੱਲ ਕਰੀਏ ਤੇ ਕਰਨ ਕੋਈ ਦੁੱਧ ਦੁੱਧ ਦਾ ਪਤਾ ਕੋਈ ਸਹੀ ਜਿਹੜਾ?
ਵੀਹ ਬਾਈ ਕਿਲੋ ਕਰਦੀ ਜੀ ਇਹ।
ਇਹ ਵੀਰ ਜੀ ਵੀਹ ਬਾਈ ਕਿਲੋ ਵਾਲੀ ਮੈਂ ਸੀ, ਬਹੁਤ ਜ਼ਿਆਦਾ ਵੱਡੀ ਮੈਂ ਸੀ।
ਅੱਛਾ ਅੱਛਾ, ਵੀ ਮੋਹਰਾ ਬਰੀਡ ਦੀ ਫਿਰ ਉਧਰੋਂ ਆਈ ਤੇ ਮੋਹਰਾ ਬਰੀਡ ਦੀ ਸੀ ਮੈਂ।
ਹਾਂਜੀ ਵੀਰ ਜੀ, ਮੋਹਰਾ ਦੀ ਸੀ।
ਠੀਕ ਆ ਜੀ। ਇਸ ਵਕਤ ਮਾਲੀ ਦੀ ਉਮਰ ਦੀ ਗੱਲ ਕਰੀਏ, ਦੰਦਾਂ ਦੇ ਮੂੰਹ ਦੰਦੀ ਕਿਵੇਂ ਆ?
ਹਾਂਜੀ, ਇਹ ਵੀਰ ਜੀ ਛਿੱਗਾ ਜੇ, ਕੰਨੀਆਂ ਖਲੋਤੀਆਂ ਜੇ।
ਛਿੱਗਾ।
ਹਾਂਜੀ
ਲਓ ਵੀ ਠੀਕ ਆ ਜੀ, ਛਿੱਗਾ ਮਾਲੀ ਆ, ਠੀਕ ਆ ਜੀ। ਕੋਈ ਸਾਢੇ ਤਿੰਨ ਚਾਰ ਸਾਲ, ਕੋਈ ਸਵਾ ਚਾਰ ਸਾਲ, ਕੋਈ ਪੌਣੇ ਚਾਰ ਸਾਲ, ਇੱਥੇ ਮੇਰਾ ਭਰਾ ਕੋਈ ਉਮਰ ਮੰਨ ਸਕਦਾ।
ਹਾਂਜੀ ਹਾਂਜੀ,
ਹਾਂ, ਸੋ ਮਾਲੀ ਕੁੰਡੀ ਚੂਰ, ਬਿਲਕੁਲ ਸਿੰਗੀ ਪਤਲੀ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ।
ਬਿਲਕੁਲ ਜ਼ਿਆਦਾ
ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਠੀਕ ਆ ਜੀ। ਚੌੜਾ ਮੱਥਾ, ਬਿਲਕੁਲ ਛੋਟਾ ਸਿੰਗ ਤੇ ਹਾਈਟ ਕੱਦ ਪੂਰਾ ਮਾਲੀ ਦਾ, ਠੀਕ ਆ ਜੀ।
ਬਹੁਤ ਵਧੀਆ, ਬਹੁਤ ਵਧੀਆ। ਹਾਂਜੀ ਹਾਂਜੀ
ਸੋ ਵੱਡਾ ਮਾਲੀ ਆ। ਤੇ ਕਰਨ ਇਹ ਤਕਰੀਬਨ ਅੱਗੇ ਮੱਝਾਂ ਮੁੱਝਾਂ ਦਾ ਜੰਪ ਜੰਪ ਲਾਉਂਦਾ,
ਹਾਂਜੀ ਵੀਰ ਜੀ, ਮਈਆਂ ਵੀ ਕਰਦਾ ਤੇ ਰੇੜੀ ਵੀ ਲੱਗਾ ਜੇ,
ਰੇਲੇ ਵੀ ਲੱਗਾ।
ਨਾਲ ਦੀ ਨਾਲ ਰੇੜੀ ਵੀ ਲੱਗਾ।
ਰੇੜੀ ਵੀ ਲੱਗਾ ਵਾ।
ਚਲੋ ਇਹ ਵੀ ਪਲੱਸ ਪੁਆਇੰਟ ਹੋ ਜਾਂਦਾ ਵੀ ਦੋਵੇਂ ਕੰਮ ਕਈ ਆਪਣੇ ਜ਼ਿਮੀਂਦਾਰਾਂ ਦੇ ਵਿੱਚ ਦੋਵੇਂ ਕੰਮ ਹੀ ਜ਼ਿਆਦਾ ਚੱਲਣੇ ਹੁੰਦੇ ਆ।
ਹਾਂਜੀ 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 ਵੀਰ ਜੀ,
ਲਓ ਵੀ ਮਾਲ ਦੇ ਵਿੱਚ ਕਿਸੇ ਭਰਾ ਨੇ ਰੱਖਣਾ, ਠੀਕ ਆ ਜੀ, ਤੇ ਉਹ ਵੀ ਬਹੁਤ ਵਧੀਆ ਬੈਸਟ ਚੁਆਇਸ ਹੋ ਜੂ ਕਿਸੇ ਭਰਾ ਦੀ। ਮੋਹਰਾ ਬਰੀਡ ਦਾ ਮਾਲੀ ਆ, ਕੱਦ ਪੂਰਾ ਵੱਡਾ ਮਾਲੀ ਦਾ। ਤੁਹਾਨੂੰ ਆਪਾਂ ਇੱਕ ਵਾਰੀ ਬਾਹਰ ਕਰ ਕੱਢ ਕੇ ਚੰਗੀ ਤਸੱਲੀ ਨਾਲ ਤੋੜ ਕੇ ਦਿਖਾਵਾਂਗੇ। ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ।
ਬਾਕੀ ਠੰਡਾ ਧੀਰਾ ਬਹੁਤ ਜ਼ਿਆਦਾ ਵੀਰ ਜੀ,
ਹਾਂ, ਆਹ ਦੇਖੋ,
ਕੋਈ ਜਿੱਦਾਂ ਮਰਜ਼ੀ ਇਹਨੂੰ ਫੜੀ ਫਿਰੇ, ਸਿੰਗੀ ਬਹੁਤ ਜ਼ਿਆਦਾ ਚੰਗੀ ਲੱਗੀ ਕਰਮ ਵਾਲੀ।
ਲਓ ਵੀ ਠੀਕ ਆ ਜੀ, ਆਹ ਕਰੋ ਚੈੱਕ। ਸੋ ਮਾਲੀ ਦੋਸਤੋ ਕਿ ਮੱਝਾਂ ਵੀ ਕ੍ਰਾਸ ਕਰਦਾ, ਜੰਪ ਲਾਉਂਦਾ, ਠੀਕ ਆ ਜੀ। ਮੱਝਾਂ ਕਰਨ ਬਾਕੀ ਲਾਗੇ ਬੰਨੇ ਮੱਝਾਂ ਬਣੀਆਂ ਸੌਰੀਆਂ ਹੀ ਹੋਣੀਆਂ।
ਹਾਂਜੀ ਵੀਰ ਜੀ, ਬਣੀਆਂ ਮਈਆਂ।
ਅੱਛਾ ਅੱਛਾ ਜੀ।
ਹਾਂਜੀ,
ਬਾਕੀ ਕੋਈ ਪਸ਼ੂ ਕੋਈ ਸੂਆ ਕੋਈ ਸੋਇਆ ਇੱਥੇ?
ਬੱਚੇ ਵੀ ਚੰਗੇ ਪਾਉਂਦਾ। ਹਾਂਜੀ, ਆਪਣੇ ਸੂਈਆਂ ਵੀਰ ਜੀ ਪਿੰਡ ਦੇ ਵਿੱਚ ਮਈਆਂ ਦੋ ਚਾਰ ਬਣੀਆਂ ਵਾ।
ਪਸ਼ੂ ਕੋਈ ਸੂਆ ਸੂਆ ਕੋਈ ਬੱਚੇ ਬੁੱਚੇ ਤਾਂ
ਆਪਾਂ ਘਰੋਂ ਤੇ ਚਲੋ ਇੱਕੋ ਮੈਂ ਰੱਖੀ, ਉਹਦੇ ਨੀਲੀ ਦਾ ਕਰਾਇਆ ਟੀਕਾ।
ਕੱਟੀਆਂ ਕੱਟੀਆਂ ਆਉਂਦੀਆਂ ਜਾਂਦੀਆਂ ਤੇ ਮੱਥੇ ਮੁੱਥੇ ਬਲੈਕ ਹੀ ਆਉਂਦੇ ਆ।
ਹਾਂਜੀ, ਪੂਰੇ ਬਲੈਕ, ਬੱਚੇ ਬਹੁਤ ਜ਼ਿਆਦਾ ਚੰਗੇ ਪਾਉਂਦਾ।
ਠੀਕ ਹੈ ਠੀਕ ਹੈ।
ਵਿਖਾ ਵੀ ਦੇਵਾਂਗੇ, ਕਿ ਭੈਣ ਭਰਾ ਨੇ ਵੇਖਣੇ ਹੋਣਗੇ, ਲਾਗੇ ਆਪਣੇ ਹੈਗੇ, ਕੱਟੀਆਂ ਦਿੱਤੀਆਂ ਨੇ ਮਈਆਂ ਨੇ, ਬੱਚੇ ਵੀ ਵਿਖਾ ਦਾਂਗੇ ਆਪਾਂ।
ਆਹਾ ਹਾ ਹਾ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਬਾਕੀ ਤੁਰਨੀ ਤਰਨੀ ਜੋ ਮਾਲੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਪਿੱਠ ਪੂਰਾ ਤੁਹਾਨੂੰ ਇੱਕ ਵਾਰੀ ਪ੍ਰੋਪਰ ਦਿਖਾ ਦਿੰਦੇ ਆ, ਕਰੋ ਚੈੱਕ ਜੀ। ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੀ ਚਮੜੀ ਆ ਤੇ ਮਾਲੀ ਦੋਸਤੋ ਜੰਪ ਰੇੜੀ ਵੀ ਲੱਗਾ ਕਰਮ ਵਾਲਾ, ਠੀਕ ਆ ਜੀ। ਕਿਸੇ ਭਰਾ ਨੇ ਦੋਨੋਂ ਆਪਸ਼ਨਾਂ ਹੁੰਦੀਆਂ ਵੀ ਰੇੜੀ ਵੀ ਮਾਲੀ ਸਾਨੂੰ ਚਾਹੀਦਾ ਤੇ ਨਾਲ ਦੀ ਨਾਲ ਮਾਲ ਦੇ ਵਿੱਚ ਵੀ ਰੱਖਣਾ। ਸੋ ਹੈ ਪੂਰਾ ਧੀਰਾ ਠੰਡਾ ਮਾਲੀ, ਠੀਕ ਆ ਜੀ। ਸੋਹਣੀ ਫੇਸ ਕੁਆਲਿਟੀ, ਬਾਕੀ ਤੋਰੇ ਤਾਰੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਕਰਨ ਮੇਰੇ ਕੋਈ ਹੋਰ ਮਾੜਾ ਮੋੜੀਆਂ ਨੂੰ ਆ ਲੈ ਵੀ, ਠੀਕ ਹੈ ਜੀ।
ਲਓ ਵੀ ਠੀਕ ਆ ਜੀ, ਸੋ ਫੁੱਲ ਸ਼ਾਨਦਾਰ ਕੁਆਲਿਟੀ ਦੇ ਵਿੱਚ, ਬਾਕੀ ਸ਼ਾਹੀ ਸ਼ੂਈ ਬਹੁਤ ਆ ਮਾਲੀ ਦੇ, ਠੀਕ ਹੈ ਜੀ। ਕੋਈ ਦੋ ਤੋਂ ਚਾਰ ਇੰਚ, ਚਾਰ ਇੰਚ ਜਿਹੜੀ ਕੋਈ ਪੂਛ ਜਿਹੜੀ ਮਗਰ ਵਾਈਟ, ਉਹ ਨਾਰਮਲੀ ਮੋਹਰਾ ਬਰੀਡ ਦੇ ਵਿੱਚ ਵੈਸੇ ਵੀ ਪਾਸ ਹੀ ਆ, ਠੀਕ ਆ। ਸੋ ਹੈਵੀ ਟੈਸਟੀਕਲ ਦੇ ਵਿੱਚ
ਮੇਰੀ ਤੋਰ ਬੜੀ ਹੈ ਮਰਦਾਨੀ ਦੀ।
ਆ। ਨਹੀਂ, ਮਾਲੀ ਬਹੁਤ ਸਾਰਾ ਚੰਗਾ, ਮਾਲੀ ਬਹੁਤ ਵਧੀਆ, ਠੀਕ ਆ ਜੀ। ਸੋ ਬਾਕੀ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆਪਣੇ, ਠੀਕ ਆ ਜੀ। ਸੋ ਮੋਹਰਾ ਬਰੀਡ ਦੇ ਵਿੱਚ ਮਾਲੀ ਚਾਹੀਦਾ, ਸੋ ਚੰਗੀ ਕੁਆਲਿਟੀ ਦਾ, ਚੰਗੀ ਹਾਈਟ ਕੱਦ ਦਾ। ਸੋ ਮੂੰਹੋਂ ਦੰਦੀ ਵੀ ਆਪਾਂ ਨੋਟ ਕਰਾਤਾ ਤੁਹਾਨੂੰ, ਠੀਕ ਹੈ ਜੀ, ਛਿੱਗਾ ਮਾਲੀ ਆ। ਸੋ ਬਾਕੀ ਰਿਕਾਰਡ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਮਦਰ ਦਾ ਮਿਲਕ ਰਿਕਾਰਡ ਕੀ ਸੀਗਾ ਤੇ ਮਦਰ ਵੀ ਜਿਹੜੀ ਇਹਦੀ ਉਧਰੋਂ ਆਈ ਸੀ ਹਰਿਆਣੇ ਵਾਲੀ ਸਾਈਡ ਤੋਂ। ਅੱਛਾ ਕਰਨ, ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ ਫਿਰ?
ਡਿਮਾਂਡ ਵੀਰ ਜੀ ਇਹਦੀ ਫੋਨ ਤੇ ਨਾ ਕਰ ਲਈਏ ਮਾਲੀ ਦੀ।
ਤੁਹਾਡੀ ਇੱਛਾ ਵੀਰੇ, ਜੇ ਫੋਨ ਤੇ ਕਰਨੀ ਤਾਂ ਫੋਨ ਤੇ ਕਰ ਲਓ ਜੀ।
ਆਹ ਮੈਂ ਕਿਉਂਕਿ ਕੋਈ ਸ਼ੌਕੀਨ ਵੀਰ ਹੋਊਗਾ, ਪਤਾ ਜਿਹੜੀ ਜਿਸ ਤਰ੍ਹਾਂ ਦੀ ਚੀਜ਼ ਆ ਕਿ ਸ਼ੌਕੀਨ ਵੀਰ ਨੇ ਕਦਰ ਪਾਉਣੀ ਇਹਦੀ।
ਆ ਆ ਬਿਲਕੁਲ ਬਿਲਕੁਲ ਬਿਲਕੁਲ, ਚਲੋ ਕੋਈ ਗੱਲ ਨਹੀਂ।
ਹਾਂਜੀ, ਤੇ ਆਪਾਂ ਫੋਨ ਤੇ ਜੇ ਕਿਸੇ ਵੀਰ ਨੂੰ ਹੋਊਗਾ ਤੇ ਫੋਨ ਲਾ ਲੇ ਵੀਰ, ਦੇ ਆਪਾਂ ਭਾਅ ਨਾਲ ਹੀ ਦਵਾਂਗੇ।
ਹਾਂ ਠੀਕ ਆ ਜੀ।
ਹਾਂਜੀ।
ਲਓ ਵੀ ਮਾਲੀ ਜਾਇਜ਼ ਹੀ ਮਿਲ ਜੂਗਾ। ਸੋ ਜਿੰਨਾ ਕੁ ਕਾਸਟ, ਜਿੰਨੀ ਕੁ ਆਮਦਨ, ਜ- ਬਿਲਕੁਲ ਜਿੰਨਾ ਕੁ ਇਹਦਾ ਮੁੱਲ ਹੋਣਾ ਚਾਹੀਦਾ ਮਾਲੀ ਦਾ, ਓਨਾ ਕੁ ਮੰਗਿਆ ਜਾਊਗਾ, ਕੋਈ ਨਜਾਇਜ਼ ਨਹੀਂ ਹੋਊਗਾ। ਬਾਕੀ ਸਾਰੇ ਭਰਾ ਆਪਣੇ ਖਰੀਦਦਾਰ ਜਿਹੜੇ ਖਿਡਾਰੀ ਆ ਵੀਰ, ਠੀਕ ਆ ਜੀ, ਪਸ਼ੂ ਪਾਲਕ ਵੀਰ, ਸੋ ਵੇਖ ਕੇ ਪਤਾ ਤੁਹਾਨੂੰ ਲੱਗ ਹੀ ਜਾਣੇ ਮਾਲੀ ਕਿੰਨੀ ਕੁ ਕੀਮਤ ਦਾ, ਜਾਇਜ਼ ਰੇਟ ਆ। ਬਾਕੀ ਕਾਲ ਕਰ ਲਿਓ ਜਿਹੜੇ ਭਰਾ ਨੂੰ ਲੋੜੀ ਦਾ, ਜਿਹੜੇ ਭਰਾ ਨੂੰ ਜ਼ਰੂਰਤ ਆ, ਉਹ ਖਾਸ ਤੌਰ ਤੇ ਖਰੀਦਦਾਰ ਭਰਾ ਜਿਹੜੇ ਫੋਨ ਕਰ ਲਿਓ, ਰੇਟ ਤੁਹਾਨੂੰ ਦੱਸ ਦਿੱਤਾ ਜਾਊਗਾ। ਤੇ ਕਰਨ, ਇਹ ਅੱਜ ਨਗ ਨੇ ਆਪਣੇ ਕੋਲ ਭਰਾ, ਠੀਕ ਹੈ, ਇੱਕ ਨੰਬਰ ਵੀਰੇ ਬੋਲਦੇ ਆਪਦੇ।
ਹਾਂਜੀ ਵੀਰ ਜੀ। ਨੰਬਰ ਵੀਰ ਜੀ ਅਠੱਤਰ ਇੱਕ ਸੌ ਚਾਲੀ ਇੱਕੀ ਸੱਤ ਅੱਸੀ, ਦੂਜਾ ਹੈਗਾ ਬਿਆਸੀ ਅਠਾਸੀ ਪਚਾਸੀ ਪੰਜਾਹ ਨੱਬੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਦੋਵੇਂ ਨੰਬਰ ਦੋਸਤੋ ਆਪਾਂ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ। ਤੇ ਅੱਜ ਭਾਜੀ ਸਵਰਨ ਸਿੰਘ ਹੋਣਾਂ ਦੇ ਫਾਰਮ ਤੇ ਆਪਣੀ ਵਿਜ਼ਿਟ ਸੀਗੀ, ਪਿੰਡ ਬੁੱਗੇ, ਬਿਲਕੁਲ ਨੇੜੇ ਤਰਨਤਾਰਨ, ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ ਲੱਗਦਾ। ਬਾਕੀ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਰੋਜ਼ਾਨਾ ਜਿਹੜੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।